ਅੱਗ ਦਾ ਕੰਮ ਕਰਦੀ ਹੈ, ਅੰਦਰੇ ਅੰਦਰ ਉਸੇ ਨੂੰ ਸਾੜ ਦਿੰਦੀ ਹੈ। ਇਹ ਈਰਖਾ ਜਿਹੜਾ ਕਰਦਾ ਹੈ, ਆਪਣੀ ਅੱਗ ਦੇ ਵਿੱਚ ਆਪ ਹੀ ਸੜੀ ਜਾਂਦਾ ਹੈ, ਆਪ ਹੀ ਸੜੀ, ਈਰਖਾ ਦੀ ਅੱਗ ਦੇ ਵਿੱਚ ਸੜੀ ਜਾਂਦਾ ਏ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਮਹਾਰਾਜ ਕਹਿੰਦੇ ਆਪਣੇ ਪੈਰ ਤੇ ਆਪ ਕੁਹਾੜਾ ਮਾਰਨ ਵਾਲਾ ਹੈ। ਇਹ ਛੱਡ ਦਿਓ ਭਾਈ। ਕਿਉਂ? ਕਿਉਂਕਿ ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਇਹ ਛੱਡ ਦਿਓ ਸਾਰਾ ਕੁਝ। ਅਸੀਂ ਇੱਕ ਦੂਜੇ ਨੂੰ ਵੇਖਣਾ ਨਹੀਂ ਚਾਹੁੰਦੇ, ਇੱਕ ਦੂਜੇ ਨੂੰ ਬੁਲਾਉਣ ਦੀ ਗੱਲ ਛੱਡੋ, ਮੱਥੇ ਨਹੀਂ ਲਾਣਾ ਚਾਹੁੰਦੇ। ਪਰਾਈ ਤਾਤ ਕਰਕੇ ਅਸੀਂ ਤਾਂ ਮਾਰ ਦਿੰਦੇ ਹਾਂ ਇੱਕ ਦੂਜੇ ਨੂੰ, ਸ਼ਾਮ ਨੂੰ ਮਾਰ ਕੇ ਸੌਂਦੇ ਹਾਂ। ਪਰ ਨਹੀਂ ਨਹੀਂ, ਇਹ ਉਹੀ ਗੱਲਾਂ ਕਰਦੇ ਆ ਜਿਨ੍ਹਾਂ ਨੂੰ ਸਾਧ ਸੰਗਤ ਜੀ ਬੋਧ ਕੋਈ ਨਹੀਂ, ਸਮਝ ਕੋਈ ਨਹੀਂ, ਜਿਨ੍ਹਾਂ ਨੇ ਮਨੁੱਖ ਮਨੁੱਖ ਤੇ ਟੇਕ ਲਾਈ ਹੋਈ ਹੈ। ਮਹਾਰਾਜ ਕਹਿੰਦੇ ਬਿਰਥੀ ਹੈ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਮਾਨੁਖ ਕੈ ਕਿਛ ਨਾਹੀ ਹਾਥ, ਮਨੁੱਖ ਦੇ ਹੱਥ ਵਸ ਕੁਝ ਵੀ ਨਹੀਂ। ਜਿਹੜੇ ਦਿਨ ਇਸ ਗੱਲ ਦਾ ਬੋਧ ਹੋ ਗਿਆ ਵੀ ਸਾਡੇ ਵੱਸ ਵਿੱਚ ਨਹੀਂ ਕੁਝ, ਯਾਰ ਸਾਡੇ ਤਾਂ ਹੱਥ ਵਿੱਚ ਨਹੀਂ ਕੁਝ, ਉਸੇ ਦਿਨ ਸਾਡੀਆਂ ਚਿੰਤਾਵਾਂ ਖੰਭ ਲਾ ਕੇ ਉੱਡ ਜਾਣਗੀਆਂ। ਜਦੋਂ ਕਹਿੰਦੇ ਆ ਵੀ ਇਹ ਮੇਰੇ ਵੱਸ ਵਿੱਚ ਹੈ, ਇਹ ਮੇਰੇ ਕਰਕੇ ਹੈ, ਟੈਨਸ਼ਨਾਂ ਉਦੋਂ ਪੈਂਦੀਆਂ ਨੇ। ਇਹ ਸੱਚ ਹੈ। ਤੁਸੀਂ ਹਿਸਾਬ ਜਿਹਾ ਲਾ ਕੇ ਵੇਖਿਓ ਵੀ ਇਹ ਤਾਂ ਐਵੇਂ ਜਿਵੇਂ ਚੱਲੀ ਜਾਏਗਾ ਸਾਰਾ ਕੁਝ, ਪਹਿਲਾਂ ਵੀ ਚੱਲਦਾ ਸੀ, ਇਹ ਤੋਂ ਬਾਅਦ ਵੀ ਚੱਲੀ ਜਾਏਗਾ। ਸਾਨੂੰ ਫਿਕਰ ਕਰਨ ਦੀ ਕੀ ਲੋੜ ਹੈ, ਚਲਾਉਣ ਵਾਲਾ ਕੋਈ ਹੋਰ ਹੈ, ਸਾਡਾ ਫਿਕਰ ਖਤਮ ਹੋ ਜਾਏਗਾ। ਅਸੀਂ ਵਿੱਚ ਵਿਚਾਲੋਂ ਮੈਂ ਨਿਕਲ ਜਾਏਗੀ ਨਾ, ਜਿਹੜੇ ਦਿਨ ਮੈਂ ਨਿਕਲ ਗਈ ਵਿੱਚ ਵਿਚਾਲਿਓਂ, ਉਸੇ ਦਿਨ ਹੀ ਫਿਕਰ ਖਤਮ ਹੋ ਜਾਣਗੇ। ਘਰ-ਬਾਰ ਚਲਾਉਣ ਵਾਲਾ, ਪਰਿਵਾਰ ਨੂੰ ਪਾਲਣ ਵਾਲਾ, ਕਾਰੋਬਾਰ ਵਧਾਉਣ ਵਾਲਾ ਉਹੀ ਹੈ। ਇਹ ਸਾਡੀਆਂ ਟੈਨਸ਼ਨਾਂ ਵਾਧੂ ਦੀਆਂ ਨੇ। ਤੇ ਬਾਕੀ ਸਾਡੇ ਤੋਂ ਵੱਡੇ ਵਡੇਰੇ ਜਿਹੜੇ ਆਏ ਪਹਿਲਾਂ, ਉਹ ਵੀ ਇਸੇ ਕਰਕੇ ਆਏ, ਐਵੇਂ ਜਿਵੇਂ ਸਾਡੇ ਵਾਂਗ ਕਰਦੇ ਰਹੇ। ਕੀ ਲੈ ਗਏ ਖੱਟ ਕੇ? ਕੁਝ ਵੀ ਨਹੀਂ ਲੈ ਗਏ, ਸਭ ਕੁਝ ਇੱਥੇ ਹੀ ਰਹਿ ਗਿਆ, ਧਰਿਆ ਧਰਾਇਆ। ਤੇ ਕਦੇ ਇਸ ਤਰ੍ਹਾਂ ਸੋਚ ਕੇ ਵੇਖ ਲਓ ਭਾਈ, ਸਾਡਾ ਜਿਹੜਾ ਫਿਕਰ ਜਿਹਾ ਲੱਗਿਆ ਹੋਇਆ ਨਾ ਸਾਨੂੰ, ਸਾਡੀ ਚਿੰਤਾ ਜਿਹੜੀ ਹੈ, ਝੋਰੇ ਜਿਹੜੇ ਆ, ਉਹ ਮਿਟ ਜਾਣਗੇ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਸਤਿਗੁਰੂ ਜੀ ਕੀ ਕਹਿੰਦੇ ਆ? ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ। ਤਿਸ ਕਾ ਹੁਕਮ ਬੂਝ, ਉਹਦਾ ਹੁਕਮ ਬੁੱਝ ਲੈ, ਬੁੱਝ ਲੈ ਭਾਈ ਉਹਦਾ ਹੁਕਮ, ਸਮਝ ਲੈ ਉਹਦਾ ਹੁਕਮ, ਤਾਂ ਫਿਰ ਕੀ ਹੋਏਗਾ? ਸੁੱਖ ਹੋਏਗਾ, ਸਕੂਨ ਹੋਏਗਾ।
ਜਦੋਂ ਉਹਦਾ ਹੁਕਮ ਨਹੀਂ ਨਾ ਬੁੱਝ ਬੁੱਝਦੇ ਸਾਧ ਸੰਗਤ, ਇਹ ਨਹੀਂ ਬੁੱਝਦੇ ਵੀ ਯਾਰ ਇਹ ਸਾਡੇ ਕਰਕੇ ਜਾਂ ਮੇਰੇ ਕਰਕੇ ਨਹੀਂ, ਇਹ ਤਾਂ ਵਾਹਿਗੁਰੂ ਆਪ ਹੀ ਚਲਾਉਣ ਵਾਲਾ ਏ, ਉਹਦਾ ਹੁਕਮ ਵਰਤਦਾ ਹੈ। ਜਦੋਂ ਇਸ ਤਰ੍ਹਾਂ ਸਮਝ ਲਿਆ, ਇਹ ਜ਼ਿੰਦਗੀ ਨੂੰ ਬੁੱਝ ਲਿਆ, ਤੇ ਸੁੱਖ ਨਾਲ ਦੀ ਨਾਲ ਸਾਡੇ ਸਾਹਮਣੇ ਹੋਏਗਾ। ਸਾਧ ਸੰਗਤ ਜੀ, ਉਹ ਤਾਂ ਹੱਥਾਂ ਦੀਆਂ ਤਲੀਆਂ ਤੇ ਧਰੀ ਬੈਠਾ ਏ ਸਾਡੇ ਲਈ, ਸੁੱਖ ਧਰੀ ਬੈਠਾ ਏ ਭਾਈ, ਚੱਕਣ ਵਾਲੇ ਬਣੋ, ਚੱਕਿਆ ਨਹੀਂ ਜਾਂਦਾ। ਸਾਧ ਸੰਗਤ ਜੀ, ਉਹਨੇ ਆਪਣੀਆਂ ਤਲੀਆਂ ਉੱਤੇ ਸੁੱਖ ਰੱਖੇ ਹੋਏ ਆ, ਪਰ ਉਹਦੇ ਕਾਨੂੰਨ ਹੈ, ਉਹਦੇ ਨਿਯਮਾਂ ਨੂੰ ਫੋਲੋ ਕਰੀਏ, ਸਮਝ ਲਈਏ, ਮੰਨ ਲਈਏ। ਸ਼ਰਤਾਂ ਨੇ ਉਹਦੇ ਵਾਸਤੇ। ਕਿਹੜੀਆਂ ਸ਼ਰਤਾਂ? ਸ਼ਰਤ ਇਹੀ ਹੈ ਸਭ ਤੋਂ ਵੱਡੀ, ਮਹਾਰਾਜ ਕਹਿੰਦੇ ਉਹਦੇ ਹੁਕਮ ਨੂੰ ਬੁੱਝੋ, ਪਰਾਈ ਤਾਤ ਪਰਾਈ ਆਸ ਛੱਡੋ। ਔਰ ਸਾਧ ਸੰਗਤ ਜੀ ਸਮਝੋ, ਇਹ ਮੇਰੇ ਕਰਕੇ ਨਹੀਂ, ਇਹ ਪ੍ਰਭੂ ਕਰਕੇ ਚੱਲਦਾ ਸਾਰਾ ਕੁਝ, ਮੇਰੇ ਕਰਕੇ। ਉਹਦੀਆਂ ਸ਼ਰਤਾਂ ਨੇ, ਇਹ ਪੂਰੀਆਂ ਕਰ ਦਈਆਂ ਦਿੱਤੀਆਂ ਨਾ ਜਦੋਂ ਸਾਰਿਆਂ ਨੇ ਇਹ ਸ਼ਰਤਾਂ ਪੂਰੀਆਂ ਕੀਤੀਆਂ, ਤੇ ਨਾਲ ਦੀ ਨਾਲ ਸੁੱਖ ਸਾਨੂੰ ਦੇ ਦੇਵੇਗਾ, ਸਕੂਨ ਦੇਵੇਗਾ, ਉਹਦੇ ਬਦਲੇ ਸ਼ਾਂਤੀ ਮਿਲੇਗੀ, ਆਨੰਦ ਮਿਲੇਗਾ, ਖੇੜਾ ਮਿਲੇਗਾ। ਪਰ ਕਰਿਆ ਕੀ ਜਾਏ ਸਾਧ ਸੰਗਤ, ਅਸੀਂ ਮੈਂ ਨੂੰ ਛੱਡ ਨਹੀਂ ਸਕਦੇ। ਹੁਕਮ ਨੂੰ ਤਾਂ ਬੁੱਝਾਂਗੇ ਜੇ ਮੈਂ ਨੂੰ ਛੱਡਾਂਗੇ। ਹੁਣ ਮੈਂ ਨਿਕਲਦੀ ਕੋਈ ਨਹੀਂ ਤੇ ਹੁਕਮ ਚੰਗਾ ਨਹੀਂ ਲੱਗਦਾ। ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ। ਮਹਾਰਾਜ ਕਹਿੰਦੇ ਭਾਈ ਉਸ ਪ੍ਰਭੂ ਦਾ ਨਾਮ ਹਰ ਵੇਲੇ ਕੰਠ ਯਾਦ ਯਾਦ ਕਰ, ਆਪਣੇ ਹਿਰਦੇ ਦਾ, ਆਪਣੀਆਂ ਯਾਦਾਂ ਦਾ ਹਿੱਸਾ ਬਣਾ ਕੇ ਰੱਖ, ਯਾਦ ਕਰ ਉਸ ਨੂੰ, ਉਹਦੇ ਹੁਕਮ ਨੂੰ ਬੁੱਝ ਸਾਧ ਸੰਗਤ ਜੀ, ਤਾਂ ਜੋ ਤੈਨੂੰ ਸਕੂਨ ਮਿਲੇ। ਔਰ ਉਹਦੀ ਯਾਦ ਨੂੰ ਆਪਣੇ ਮਨ ਵਿੱਚ ਰੱਖ। ਹਰ ਵੇਲੇ ਉਸ ਪਰਿਪੂਰਨ ਪਰਮਾਤਮਾ ਨੂੰ ਐ ਸਮਝ ਵੀ ਉਹ ਮੈਨੂੰ ਵੇਖੀ ਜਾਂਦਾ ਹੈ, ਉਹਨੇ ਕੈਮਰਾ ਟਿਕਾਇਆ ਹੋਇਆ ਹੈ ਹਰ ਵੇਲੇ। ਉਹਨੂੰ ਇਸ ਤਰ੍ਹਾਂ ਯਾਦ ਕਰ, ਇਸ ਤਰ੍ਹਾਂ ਮੰਨ ਕੇ ਉਹ ਹੈ, ਉਹ ਮੌਜੂਦ ਹੈ। ਉਹ ਹੈ ਕਿੱਥੇ ਮੌਜੂਦ ਹੈ? ਉਹ ਸਾਡੇ ਸਿਰ ਤੇ ਮੌਜੂਦ ਹੈ, ਉਹ ਸਾਡੇ ਵੱਲ ਵੇਖੀ ਜਾਂਦਾ ਹੈ, ਨਜ਼ਰਾਂ ਟਿਕਾਈ ਜਾ ਬੈਠਾ ਹੈ ਉਹ, ਉਹਦਾ ਸਾਡੇ ਸਿਰ ਤੇ ਬੈਠਾ ਹੈ। ਅਸੀਂ ਕਿੱਥੇ ਸਮਝਦੇ ਹਾਂ? ਪਤਾ ਨਹੀਂ ਕਿੱਥੇ ਕਿੱਥੇ ਸਮਝੀ ਬੈਠੇ ਹਾਂ। ਕੋਈ ਪਹਾੜਾਂ ਵਿੱਚ ਸਮਝੀ ਬੈਠਾ ਏ, ਕੋਈ ਉਹਨੂੰ ਜੰਗਲਾਂ ਸਮਝੀ ਬੈਠਾ ਏ, ਕੋਈ ਤੀਰਥਾਂ ਤੇ ਸਮਝੀ ਬੈਠਾ ਏ। ਸਾਧ ਸੰਗਤ ਕੋਈ ਉਹਨੂੰ ਸਾਧ ਸੰਗਤ ਜੀ ਕਿਤੇ ਬੈਠਾ ਏ, ਕੋਈ ਕਿਤੇ ਸਮਝਦਾ ਏ।
ਪਰ ਬਾਣੀ ਕਹਿੰਦੀ ਹੈ ਭਾਈ ਉਹ ਤੇਰੇ ਅੰਗ ਸੰਗ ਹੈ, ਅੰਗ ਸੰਗ ਹੈ, ਉਹਨੂੰ ਮਹਿਸੂਸ ਕਰ, ਅੰਗ ਸੰਗ ਉਹਨੂੰ ਮਹਿਸੂਸ ਕਰਾਂਗੇ ਨਾ ਜਦੋਂ ਸਾਧ ਸੰਗਤ, ਫੇਰ ਹੁਕਮ ਵੀ ਬੁੱਝਾਂਗੇ ਤੇ ਸੁੱਖ ਵੀ ਮਿਲੇਗਾ। ਇਹ ਸੱਚ ਹੈ। ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ। ਸੱਚੇ ਪਾਤਸ਼ਾਹ ਕੀ ਬਖਸ਼ਿਸ਼ ਕਰਦੇ ਹਨ? ਸਿਮਰ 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 ਪ੍ਰਭ ਸੋਏ, ਨਾਨਕ ਬਿਗਨ ਨ ਲਾਗੈ ਕੋਏ। ਸਿਮਰ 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 ਤਿੰਨ ਵਾਰ ਆਇਆ ਹੈ। ਸਿਮਰ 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 ਸੁਖ ਹੋਏ, ਨਾਨਕ ਬਿਗਨ ਨ ਲਾਗੈ ਕੋਏ। ਸਾਧ ਸੰਗਤ ਜੀ, ਊਠਤ ਬੈਠਤ ਸੋਵਤ ਨਾਮ, ਸਿਮਰ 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 ਸੁਖ ਹੋਏ। ਇਹਦੇ ਵਿੱਚ ਸਾਰੀ ਜ਼ਿੰਦਗੀ ਆ ਗਈ। ਧੰਨ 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 ਜਨ ਆਇਆ, ਉਹ ਵੀ ਤਿੰਨ ਵਾਰ ਹੈ। ਜੰਮਣਾ, ਜੀਵਣਾ ਤੇ ਜਿਉਣਾ, ਇਹ ਵੀ ਤਿੰਨ ਵਾਰ ਹੈ। ਸਿਮਰ ਸਿਮਰ ਸਿਮਰ, ਇਹ ਵੀ ਤਿੰਨ ਵਾਰ ਹੈ। ਧੰਨ ਧੰਨ ਧੰਨ, ਇਹ ਵੀ ਤਿੰਨ ਵਾਰ ਹੈ। ਇੱਥੇ ਮਹਾਰਾਜ ਕੀ ਕਹਿੰਦੇ ਆ? ਕਹਿੰਦੇ ਭਾਈ ਭਾਵ ਕਹਿਣ ਦਾ ਕਿ ਸਾਰੀ ਜ਼ਿੰਦਗੀ, ਜ਼ਿੰਦਗੀ ਦੇ ਸਫ਼ਰ ਵਿੱਚ ਜੇ ਤੇਰੇ ਕੋਲ ਖਰਚਾ ਹੋਏਗਾ, ਸਫ਼ਰ ਕਰਦਿਆਂ ਕਰਦਿਆਂ ਸ- ਖਰਚਾ ਹੋਏਗਾ ਤੇਰੇ ਕੋਲ, ਤੈਨੂੰ ਕਾਹਦਾ ਫਿਕਰ ਹੋਏਗਾ? ਤੇ ਫਿਕਰ ਉਹਨਾਂ ਨੂੰ ਹੁੰਦਾ ਏ ਜਿਨ੍ਹਾਂ ਕੋਲੇ ਸਫ਼ਰ ਕਰਦਿਆਂ ਖਰਚਾ ਨਹੀਂ ਹੁੰਦਾ, ਚਿੰਤਾ ਉਹਨਾਂ ਕੋਲੇ ਹੁੰਦੀ ਹੈ। ਜ਼ਿੰਦਗੀ ਇੱਕ ਸਫ਼ਰ ਹੈ, ਜ਼ਿੰਦਗੀ ਇੱਕ ਯਾਤਰਾ ਹੈ, ਇਹਦੇ ਲਈ ਪ੍ਰਭੂ ਦਾ ਨਾਮ ਸਾਡੇ ਲਈ ਖਰਚਾ ਹੈ, ਇਹ ਰਸਤੇ ਦਾ ਖਰਚਾ ਹੈ। ਰਾਹ ਰਾਸ ਪੂੰਜੀ ਕੀ ਹੈ ਸਾਧ ਸੰਗਤ ਜੀ? ਪ੍ਰਭੂ ਦਾ ਨਾਮ ਸਾਡੇ ਲਈ ਇਹ ਰਸਤੇ ਦਾ ਖਰਚਾ ਹੈ, ਜੀਵਨ ਦੇ ਸਫ਼ਰ ਦਾ ਖਰਚਾ ਹੈ। ਤਾਂ ਕਰਕੇ ਸਿਮਰ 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 ਪ੍ਰਭ ਸੋਏ, ਵੀ ਸਾਰੀ ਜ਼ਿੰਦਗੀ ਭਰ ਪੂਰਾ ਜੀਵਨ ਉਹਨੂੰ ਸਿਮਰ, ਤਾਂ ਕੀ ਹੋਏਗਾ? ਕਹਿੰਦੇ ਨਾਨਕ ਬਿਘਨ ਨਾ ਲਾਗੈ ਕੋਏ। ਕਹਿੰਦੇ ਜ਼ਿੰਦਗੀ ਦੇ ਸਫ਼ਰ ਵਿੱਚ ਕੋਈ ਰੁਕਾਵਟ ਨਹੀਂ ਆਏਗੀ, ਵਿਘਨ ਨਹੀਂ ਪਏਗਾ, ਜੁੜੇ ਰਵਾਂਗੇ ਆਪਣੇ ਮੂਲ ਦੇ ਨਾਲ, ਕੋਈ ਵਿਘਨ ਨਹੀਂ ਪਏਗਾ। ਆਪਾਂ ਕਹਾਂਗੇ ਵਿਘਨ ਕਿਉਂ ਨਹੀਂ ਪਏਗਾ? ਬੜੇ ਵਿਘਨ ਪੈਂਦੇ ਆ, ਨਾਮ ਜਪਣ ਵਾਲਿਆਂ ਦੀ ਜ਼ਿੰਦਗੀ ਵਿੱਚ ਵਿਘਨ ਨਹੀਂ ਪੈਂਦਾ ਕੋਈ, ਪਰ ਜਿਹੜਾ ਵਿਘਨ ਗੁਰੂ ਸਾਹਿਬ ਕਹਿੰਦੇ ਆ ਉਹ ਵਿਘਨ ਨਹੀਂ ਪੈਂਦਾ। ਆਪਾਂ ਕਹਾਂਗੇ ਗੁਰੂ ਅਰਜਨ ਸਾਹਿਬ ਦੀ ਜ਼ਿੰਦਗੀ ਵਿੱਚ ਵਿਘਨ ਨਹੀਂ ਪਿਆ ਵੀ ਤਵੀ ਤੇ ਬੈਠਣਾ ਪੈ ਗਿਆ, ਸਾਹਿਬਜ਼ਾਦਿਆਂ ਨੂੰ ਤਵ- ਕੰਧਾਂ ਵਿੱਚ ਨੀਹਾਂ ਵਿੱਚ ਆਪਣੇ ਆਪ ਨੂੰ ਚਿਣਾਉਣਾ ਪੈ ਗਿਆ, ਬੰਦ ਬੰਦ ਕਟਾਉਣਾ ਪੈ ਗਿਆ ਗੁਰੂ ਦੇ ਪਿਆਰਿਆਂ ਨੂੰ, ਕੀ ਵਿਘਨ ਨਹੀਂ ਪਿਆ? ਉਹ ਵਿਘਨ ਨਹੀਂ ਹੈ, ਨਹੀਂ ਵਿਘਨ।
ਹੋਰ ਕਿਹੜਾ ਵਿਘਨ, ਕਿਹੜੇ ਵਿਘਨ ਦੀ ਗੱਲ ਕਰਦੇ ਆ, ਕਿਹੜੀ ਰੁਕਾਵਟ ਦੀ ਗੱਲ ਕਰਦੇ ਆ? ਜਦੋਂ ਬੰਦਾ ਸੱਚ ਨਾਲ, ਸੱਚ ਤੋਂ ਟੁੱਟ ਜਾਂਦਾ ਏ, ਸੱਚ ਨੂੰ ਛੱਡ ਦਿੰਦਾ ਏ, ਝੂਠ ਨਾਲ ਸਮਝੌਤਾ ਕਰ ਲੈਂਦਾ ਏ, ਆ ਵਿਘਨ ਪੈਂਦਾ ਏ। ਠੱਗੀਆਂ ਮਾਰਨ ਤੇ ਹੋ ਗਿਆ, ਝੂਠ ਬੋਲਣ ਤੇ ਹੋ ਗਿਆ, ਦੂਜਿਆਂ ਦੇ ਨਾਲ ਖਿਲਵਾੜ ਕਰਨ ਤੇ ਹੋ ਗਿਆ, ਸਾਧ ਸੰਗਤ ਜੀ ਧੋਖਾ ਕਰਨ ਤੇ ਆ ਗਿਆ। ਸਾਧ ਸੰਗਤ ਜੀ, ਇਹ ਵਿਘਨ ਬਹੁਤ ਵੱਡੇ ਨੇ। ਕਿਉਂ? ਕਿਉਂਕਿ ਝੂਠ ਨਾਲ ਸਮਝੌਤੇ ਆ, ਇਹ ਝੂਠ ਨਾਲ ਸਮਝੌਤੇ ਆ। ਸਾਹਿਬਜ਼ਾਦਿਆਂ ਨੇ ਝੂਠ ਨਾਲ ਸਮਝੌਤਾ ਨਹੀਂ ਕੀਤਾ। ਚਿਣ।